ਟਾਹਲੀ ਵਾਲਾ ਖੇਤ ਭਾਗ 5। ਅਚਾਨਕ ਜਦੋਂ ਅਰਜਨ ਸਿਉਂ ਨੇ ਬਲਦ ਰੋਕੇ ਤਾਂ ਅਰਜਨ ਸਿਉਂ ਦੇ ਕੰਨੀਂ ਚੂੜੀਆਂ ਦੀ ਆਵਾਜ਼ ਪਈ ਤਾਂ ਉਹਨੇ ਭੱਜ ਕੇ ਜਾ ਕੇ ਉਹਦੇ ਤੋਂ ਰੋਟੀ ਵਾਲਾ ਛਾਬਾ ਤੇ ਲੱਸੀ ਦਾ ਡੋਲੂ ਫੜਿਆ। ਪਤਾ ਨਹੀਂ ਕਦ ਦੀ ਉਡੀਕਦੀ ਸੀ ਖੜ੍ਹੀ, ਰੋ ਰੋ ਕੇ ਅੱਖਾਂ ਸੁਜਾ ਰੱਖੀਆਂ ਸੀ। ਹੁਣ ਉਹਦਾ ਰੋਣਾ ਹੌਕਿਆਂ ਵਿੱਚ ਬਦਲ ਚੁੱਕਾ ਸੀ। ਹੰਝੂ ਵਗ ਵਗ ਕੇ ਸੁੱਕ ਚੁੱਕੇ ਸਨ। ਅਰਜਨ ਸਿਉਂ ਨੇ ਉਹਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ, ਪਰ ਉਹ ਵੰਗਾਂ ਛਣਕਾ ਕੇ ਗੁੱਸਾ ਦਿਖਾ ਰਹੀ ਸੀ। ਮੈਂ ਕੀ ਗੁਨਾਹ ਕਰ ਦਿੱਤਾ ਮੇਰੇ ਬਾਦਸ਼ਾਹੋ, ਕੋਈ ਸਜ਼ਾ ਸੁਣਾ ਦਿਓ, ਪਰ ਏਦਾਂ ਰੋਵੋ ਨਾ। ਅਰਜਨ ਸਿਉਂ ਉਸ ਦੀਆਂ ਦੋਵੇਂ ਗੱਲ੍ਹਾਂ ਹੱਥਾਂ ਵਿੱਚ ਫੜਦਿਆਂ ਬੋਲਿਆ। ਪਰ ਉਹਦੇ ਹੌਕੇ ਰੁਕ ਨਹੀਂ ਸਨ ਰਹੇ। ਪਤਾ ਨਹੀਂ ਇਹ ਅਰਜਨ ਸਿਉਂ ਦੇ ਨਾਲ ਗੁੱਸਾ ਸੀ ਜਾਂ ਉਸ ਚੰਦਰੇ ਰੱਬ ਦੇ ਨਾਲ ਜੋ ਉਹਨੂੰ ਗੂੰਗੀ ਬਣਾ ਕੇ ਬੇਇਨਸਾਫ਼ੀ ਕਰ ਗਿਆ ਸੀ। ਉਹਦੇ ਹੌਕੇ ਉਵੇਂ ਹੀ ਛਾਤੀ ਵਿੱਚੋਂ ਉੱਠ ਰਹੇ ਸਨ ਤੇ ਗਲ ਵਿੱਚ ਆ ਕੇ ਹਿਚਕੀਆਂ ਬਣ ਟੁੱਟੀ ਜਾ ਰਹੇ ਸਨ। ਆ ਜਾ, ਆ ਜਾ, ਮੈਂ ਬੇਰ ਤੋੜ ਰੱਖੇ ਆ ਤੇਰੇ ਵਾਸਤੇ, ਆ ਜਾ। ਅਰਜਨ ਸਿਉਂ ਨੇ ਉਹਨੂੰ ਕਿਹਾ ਤੇ ਉਹ ਰੋਂਦੀ ਰੋਂਦੀ ਖੁਸ਼ ਹੋ ਗਈ। ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਰੋਜ਼ ਵਾਂਗ ਘਰੇ ਆ ਗਈ, ਫਿਰ ਘਰ ਦਾ ਕੰਮ ਕਰਨ ਲੱਗ ਪਈ। ਸੂਰਜ ਦੀ ਆਖਰੀ ਟਿੱਕੀ ਡੁੱਬਣ ਤੇ ਅਰਜਨ ਵੀ ਬਲਦ ਲੈ ਕੇ ਘਰ ਮੁੜ ਆਇਆ। ਹਲੇ ਕਿੱਲੇ ਤੇ ਬਲਦ ਬੰਨ੍ਹ ਕੇ ਉਹ ਨਹਾਉਣ ਜਾਣ ਹੀ ਲੱਗਾ ਸੀ ਕਿ ਜ਼ੋਰ-ਜ਼ੋਰ ਦੇ ਨਾਲ ਬੂਹਾ ਖੜਕਿਆ। ਨਸੀਰਾਂ ਚੌਂਤਰੇ ਤੇ ਬੈਠੀ ਦੁੱਧ ਤੱਤਾ ਕਰ ਰਹੀ ਸੀ। ਉਹ ਇੱਕਦਮ ਡਰ ਗਈ। ਅੱਖਾਂ ਮੀਚ ਅਰਦਾਸ ਕਰਨ ਲੱਗੀ, ਰੱਬਾ ਸੁੱਖ ਹੋਵੇ। ਅਰਜਨ ਸਿਉਂ ਨੇ ਗੇਟ ਖੋਲ੍ਹਿਆ ਤਾਂ ਮੰਗਲ ਸਿੰਘ ਤੇ ਉਹਦੇ ਨਾਲ ਇੱਕ ਓਪਰਾ ਬੰਦਾ ਅੰਦਰ ਆ ਗਏ। ਸਤਿ ਸ੍ਰੀ ਅਕਾਲ ਚਾਚਾ, ਕਿੱਧਰ ਰਹੇ 3-4 ਦਿਨ? ਅਰਜਨ ਮੰਗਲ ਨੂੰ ਝੁੱਕ ਕੇ ਥੋੜ੍ਹਾ ਜਿਹਾ ਮੱਥਾ ਟੇਕਦਾ ਹੋਇਆ ਬੋਲਿਆ। ਜਾਣਾ ਕਿੱਥੇ ਸੀ ਭਤੀਜ, ਬਸ ਫਿਕਰਾਂ ਵਿੱਚ ਭੱਜਿਆ ਫਿਰਦਾਂ। ਹੁਣ ਭਾਬੀ ਜਿਉਂਦੀ ਹੁੰਦੀ ਤਾਂ ਮੈਨੂੰ ਕਿਉਂ ਇੰਨੀ ਭੱਜ ਨੱਸ ਕਰਨੀ ਪੈਣੀ ਸੀ। ਹੁਣ ਘਰੇ ਜਵਾਨ ਕੁੜੀ ਕੁਆਰੀ ਬੈਠੀ ਆ, ਤੈਨੂੰ ਸਾਰਾ ਦਿਨ ਖੇਤ ਤੋਂ ਵਿਹਲ ਨਹੀਂ। ਮੈਨੂੰ ਵੀ ਕਦੇ ਕਿਤੇ ਸਕੀਰੀ ਵਿੱਚ ਜਾਣਾ ਪੈਂਦਾ। ਮਗਰੋਂ ਦਿਲ ਸੁੱਕਦਾ ਰਹਿੰਦਾ ਹੈ ਕਿ ਕੱਲੀ ਜਵਾਕੜੀ ਘਰੇ ਆ, ਉਹ ਵੀ ਜਵਾਨ ਜਹਾਨ। ਕੱਲ੍ਹ ਨੂੰ ਕੋਈ ਹਵੀ ਨਵੀਂ ਹੋ ਜੇ, ਇਹਦਾ ਤਾਂ ਕਰਮਾਂ ਵਾਰੀ ਰੌਲਾ ਵੀ ਨਹੀਂ ਪਾ ਸਕਦੀ। ਮੰਗਲ ਮਗਰਮੱਛ ਵਾਲੇ ਝੂਠੇ ਅੱਖਾਂ ਦੇ ਵਿੱਚ ਹੰਝੂ ਲਿਆ ਕੇ ਬੋਲਿਆ। ਫੇਰ ਕੀ ਇਹ ਸੋਚਿਆ ਚਾਚਾ? ਦੇਖੋ, ਬੇਬੇ ਤੋਂ ਬਾਅਦ ਤੁਸੀਂ ਹੀ ਸਾਡੇ ਮਾਂ-ਪਿਓ ਹੋ, ਮੇਰੇ ਤੇ ਗੁੱਡੀ ਦੇ। ਅਰਜਨ ਮੰਗਲ ਨੂੰ ਤੇ ਨਾਲ ਆਏ ਭਾਈ ਨੂੰ ਪਾਣੀ ਫੜਾਉਂਦਾ ਹੋਇਆ ਬੋਲਿਆ। ਸੋਚਣਾ ਕੀ ਆ, ਬੜੇ ਰਿਸ਼ਤੇ ਵੇਖੇ। ਜਦੋਂ ਦੱਸੀਦਾ ਗੂੰਗੀ ਆ ਭਾਈ, ਬੋਲ ਨਹੀਂ ਸਕਦੀ, ਸਾਰੇ ਹੀ ਹੱਥ ਖੜ੍ਹੇ ਕਰ ਜਾਂਦੇ ਆ।
ਮੰਗਲ ਸਿਉਂ ਦੇ ਮੂੰਹੋਂ ਗੂੰਗੀ ਸ਼ਬਦ ਸੁਣ ਕੇ ਚੌਂਤਰੇ 'ਤੇ ਬੈਠੀ ਦੁੱਧ ਤੱਤਾ ਕਰ ਰਹੀ ਨਸੀਰਾਂ ਦਾ ਜਾਣੋ ਕਾਲਜਾ ਵਿੰਨ੍ਹਿਆ ਗਿਆ। ਉਹਦੇ ਅੱਖਾਂ ਵਿੱਚੋਂ ਹੰਝੂ ਵਗ ਤੁਰੇ। ਉਹ ਬੈਠੀ ਬੈਠੀ ਜਿਵੇਂ ਪੱਥਰ ਦਾ ਬੁੱਤ ਬਣ ਗਈ ਹੋਵੇ। ਫੇਰ ਚਾਚਾ, ਹੁਣ ਕਿਵੇਂ ਹੋਊਗਾ ਕੋਈ ਹੱਲ? ਅਰਜਨ ਫਿਕਰ ਕਰਦਾ ਹੋਇਆ ਬੋਲਿਆ। ਦੇਖ ਭਤੀਜ, ਇੱਕ ਰਿਸ਼ਤਾ ਤਾਂ ਹੈ ਮੇਰੀ ਨਿਗਾਹ ਦੇ ਵਿੱਚ, ਜੇ ਤੂੰ ਹਾਂ ਕਰੇਂ ਤਾਂ, ਕਿਉਂਕਿ ਤੈਨੂੰ ਪੁੱਛਣਾ ਵੀ ਜ਼ਰੂਰੀ ਆ ਭਤੀਜ। ਮੰਗਲ ਅੱਖਾਂ ਦੇ ਵਿੱਚ ਮੁਸਕੜੀ ਹਾਸਾ ਹੱਸਦਾ ਹੋਇਆ ਬੋਲਿਆ। ਫੇਰ ਚਾਚਾ ਤੁਸੀਂ ਗੱਲ ਪੱਕੀ ਕਰ ਆਉਣੀ ਸੀ, ਤੁਸੀਂ ਹੁਣ ਆਪਣੀ ਗੁੱਡੀ ਦਾ ਕੋਈ ਮਾੜਾ ਥੋੜ੍ਹੀ ਸੋਚੋਗੇ। ਮੰਗਲ ਕੋਲ ਪੀੜ੍ਹੀ 'ਤੇ ਬੈਠਾ ਮੰਜੇ ਦੇ ਪਾਵੇ 'ਤੇ ਹੱਥ ਰੱਖਦਾ ਹੋਇਆ ਬੋਲਿਆ। ਪਰ ਭਤੀਜ, ਮੁੰਡਾ ਥੋੜ੍ਹੀ ਪੱਕੀ ਉਮਰ ਦਾ ਦਹਾਜੂ ਆ, ਪਹਿਲਾਂ ਵਿਆਹਿਆ ਹੋਇਆ ਸੀ, ਘਰਵਾਲੀ ਮਰ ਗਈ ਸੀ, ਵਿਚਾਰੇ ਦੀ ਜ਼ਰੂਰਤਮੰਦ ਪਰਿਵਾਰ ਆ, ਇਕੱਲਾ ਹੀ ਰਹਿੰਦਾ, ਨਾਲੇ ਹੈ ਵੀ ਸਰਕਾਰੀ ਅਫਸਰ, ਪੁਲਿਸ ਵਿੱਚ ਲੱਗਿਆ ਹੋਇਆ। ਗੁੱਡੀ ਰਾਜ ਕਰੂਗੀ, ਨਾ ਸੱਸ ਨਾ ਸਹੁਰਾ ਨਾ ਨਨਾਣ। ਨਨਾਣ ਕੁਆਰੀ ਹੈ, ਇੱਕ ਭੈਣ ਆ ਉਹਦੀ, ਉਹ ਆਪਦੇ ਘਰ ਆ, ਜਵਾਕਾਂ ਜੱਲਿਆਂ ਦੇ ਵਾਲੀ ਆ ਸੁੱਖ ਨਾਲ, ਉਹਨੇ ਤਾਂ ਕਦੇ ਸਾਲ ਛਮਾਹੀ ਗੇੜਾ ਮਾਰਨਾ। ਜਦੋਂ ਮੰਗਲ ਦੇ ਮੂੰਹੋਂ ਅਰਜਨ ਨੇ ਦਹਾਜੂ ਸ਼ਬਦ ਸੁਣਿਆ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਅਸਮਾਨ ਉਹਨੂੰ ਘੁੰਮਦਾ ਜਾਪਿਆ, ਜਿਵੇਂ ਟਾਵੇਂ ਟਾਵੇਂ ਨਿਕਲ ਤਾਰੇ ਉਹਦੇ ਉੱਪਰ ਡਿੱਗਣ ਲੱਗ ਪਏ ਹੋਣ। ਉਹ ਭਰੇ ਗਲ ਨੂੰ ਸਾਫ਼ ਕਰਦਾ ਤੇ ਸਾਫੇ ਦੇ ਲੜ ਦੇ ਨਾਲ ਅੱਖਾਂ ਪੂੰਝਦਾ ਭਰੇ ਮਨ ਨਾਲ ਬੋਲਿਆ, ਚਾਚਾ, ਐਦਾਂ ਕਿਵੇਂ ਦਹਾਜੂ ਨਾਲ ਤੋਰ ਦਈਏ? ਮੰਨਿਆ ਬੋਲਦੀ ਨਹੀਂ, ਪਰ ਸਮਝ ਪੂਰੀ ਆ, ਸਾਰਾ ਕੰਮਕਾਰ ਜਾਣਦੀ ਆ, ਰੋਟੀ ਟੁੱਕ ਤੋਂ ਲੈ ਕੇ ਧਾਰਾਂ ਤੱਕ ਦਾ। ਦੇਖ ਭਤੀਜ, ਮੈਂ ਬੜੇ ਮੁੰਡੇ ਦੇਖੇ ਆ, ਸਾਰੇ ਹੱਥ ਖੜ੍ਹੇ ਕਰ ਜਾਂਦੇ ਆ। ਉਦੋਂ ਭਤੀਜ ਤੈਨੂੰ ਪਤਾ ਲੋਕ ਕਹਿੰਦੇ ਵੀ ਇਹਨੂੰ ਕੜਮੀ ਆ, ਜੇ ਕਿਸੇ ਨੇ ਭਾਨੀ ਮਾਰਤੀ ਫੇਰ ਸਾਰੀ ਉਮਰ ਪਛਤਾਉਣਾ ਪੱਲੇ ਰਹਿ ਜਾਣਾ। ਮੰਗਲ ਦੇ ਸ਼ਬਦਾਂ ਦਾ ਆਖਰੀ ਤੀਰ ਸਿੰਨ ਕੇ ਅਰਜਨ ਦੇ ਮਾਰਿਆ। ਕੋਈ ਨਾ ਚਾਚਾ, ਇੱਕ ਦੋ ਦਿਨ ਤੱਕ ਸਲਾਹ ਕਰਦੇ ਆਂ, ਗੁੱਡੀ ਨੂੰ ਵੀ ਪੁੱਛਣਾ ਪੈਣਾ। ਮੰਗਲ ਟੁੱਟੇ ਹੋਏ ਮਨ ਦੇ ਨਾਲ ਬੋਲਿਆ। ਹੈਂ ਕਮਲਾ ਭਤੀਜ, ਉਹਨੂੰ ਵਿਚਾਰੀ ਨੂੰ ਕੀ ਪੁੱਛਣਾ, ਉਹਨੂੰ ਕੀ ਪਤਾ ਚੰਗੇ ਮਾੜੇ ਦਾ। ਦੁਨੀਆਂਦਾਰੀ ਤਾਂ ਭਤੀਜ ਆਪਾਂ ਵੇਖੀ ਆ। ਨਾਲੇ ਇੱਕ ਗੱਲ ਹੋਰ ਸੱਚ, ਜਿੱਥੇ ਅੱਜ ਦੇ ਟਾਈਮ ਦੇ ਵਿੱਚ ਲੋਕ ਗੱਡੇ ਭਰ ਕੇ ਦਾਜ ਮੰਗਦੇ ਆ, ਉਹ ਕੁਝ ਨਹੀਂ ਮੰਗਦੇ, ਉਹ ਤਾਂ ਤਿੰਨ ਕੱਪੜਿਆਂ ਦੇ ਵਿੱਚ ਕੁੜੀ ਲਿਜਾਣ ਨੂੰ ਤਿਆਰ ਆ। ਹਾਂ, ਬਾਕੀ ਜੇ ਤੇਰੀ ਨਜ਼ਰ ਵਿੱਚ ਕੋਈ ਮੁੰਡਾ ਤਾਂ ਤੂੰ ਵੇਖ ਲਾ ਭਤੀਜ, ਮੈਂ ਤਾਂ ਤੇਰੀ ਬੇਬੇ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਫਿਰਦਾ। ਪਰ ਇੱਕ ਗੱਲ ਭਤੀਜ ਇਹ ਸੋਚੀਂ, ਜੇ ਇਹਦੇ ਹਾਣ ਪ੍ਰਵਾਨ ਦਾ ਮੁੰਡਾ ਲੱਭਣ ਦਾ ਸੋਚਦਾ ਤਾਂ ਉਹ ਤੇਰਾ ਸਾਰਾ ਕੁਝ ਵਕਾ ਦੇਣਾ, ਫੇਰ ਧੋਬੀ ਦੇ ਕੁੱਤੇ ਵਾਂਗੂ ਤੂੰ ਨਾ ਘਰ ਦਾ ਰਹਿਣਾ ਨਾ ਘਾਟ ਦਾ। ਇਹ ਵਿਚੋਲਾ ਮੈਂ ਤਾਂ ਹੀ ਨਾਲ ਲੈ ਕੇ ਆਇਆ ਸੀ ਕਿ ਤੂੰ ਕੁਝ ਦੱਸੇਂ। ਮੰਗਲ ਆਖਰੀ ਗੱਲ ਮੁਕਾ ਕੇ ਉੱਠ ਖੜ੍ਹਾ ਹੋਇਆ।
ਮੰਗਲ ਦੀਆਂ ਕਹੀਆਂ ਗੱਲਾਂ ਚੌਂਤਰੇ ਤੇ ਬੈਠੀ ਨਸੀਰਾਂ ਨੂੰ ਕਾਂਬਾ ਛੇੜ ਗਈਆਂ। ਉਹ ਪੱਥਰ ਬਣੀ ਸਭ ਕੁਝ ਸੁਣਦੀ ਰਹੀ। ਕੜਮੀ ਤੇ ਗੂੰਗੀ ਸ਼ਬਦਾਂ ਨੇ ਤਾਂ ਉਹਦੇ ਸਰੀਰ ਵਿੱਚੋਂ ਸਾਹ ਸੱਤ ਹੀ ਕੱਢ ਲਿਆ ਸੀ। ਚਾਚਾ, ਤੁਸੀਂ ਐਸ ਵੇਲੇ ਕਿੱਧਰ ਜਾਓਗੇ? ਰੋਟੀ ਬਣੀ ਪਈ ਆ, ਗੁੱਡੀ ਹੋਰ ਲਾਹ ਦਿੰਦੀ ਆ, ਮੈਂ ਮੰਜੇ ਵਿਛਾਉਨਾ। ਨਹੀਂ ਨਹੀਂ ਭਤੀਜ, ਕਿਤੇ ਚੱਲੇ ਨਹੀਂ ਆਂ, ਅਸੀਂ ਡੰਗਰਾਂ ਵਾਲੀ ਹਵੇਲੀ ਵਿੱਚ ਚੱਲ ਕੇ ਬਹਿੰਦੇ ਆਂ। ਤੂੰ ਰੋਟੀ ਪਵਾ ਕੇ ਉੱਥੇ ਫੜਾ ਆਵੀਂ, ਨਾਲੇ ਉਦੋਂ ਤੱਕ ਆਪਣੇ ਮਨ ਦੇ ਨਾਲ ਕੋਈ ਸਲਾਹ ਮਸ਼ਵਰਾ ਵੀ ਕਰ ਲਵੀਂ। ਚੱਲ ਬਾਈ ਜਾਗਰ ਸਿਆਂ, ਆਪਾਂ ਹਵੇਲੀ ਚੱਲਦੇ ਆਂ। ਮੰਗਲ ਨਾਲ ਆਏ ਵਿਚੋਲੇ ਨੂੰ ਉਠਾ ਕੇ ਉਹ ਹਵੇਲੀ ਆ ਗਿਆ। ਆਉਣ ਸਾਰ ਮੰਗਲ ਨੇ ਕਿਆਰੀ ਵਿੱਚੋਂ ਚਾਰ ਪੰਜ ਭੂੰਕਾਂ ਵਾਲੇ ਗੰਢੇ ਪੱਟੇ ਤੇ ਨਲਕੇ ਵਿੱਚੋਂ ਪਾਣੀ ਦਾ ਜੱਗ ਭਰ ਜਾਗਰ ਦੇ ਸਾਹਮਣੇ ਵਾਲੇ ਮੰਜੇ ਤੇ ਰੱਖ ਦਿੱਤਾ। ਚਾਦਰੇ ਦੀ ਡੱਬ ਵਿੱਚੋਂ ਘਸਮੈਲੇ ਜਿਹੇ ਰੰਗ ਦੀ ਦਾਰੂ ਦੀ ਬੋਤਲ ਕੱਢ ਥੱਲੇ ਧਰਤੀ ਤੇ ਟਿਕਾ ਦਿੱਤੀ। ਚਾਦਰੇ ਦੇ ਲੜ ਦੇ ਨਾਲ ਦੋ ਪਿੱਤਲ ਦੇ ਗਲਾਸ ਸਾਫ਼ ਕਰਦਾ ਬੋਲਿਆ, ਦੇਖ ਲਾ ਜਾਗਰਾ, ਹੁਣ ਇਹ ਅਸਾਮੀ ਹੱਥੋਂ ਨਹੀਂ ਨਿਕਲਣੀ ਚਾਹੀਦੀ। ਕੁੜੀ ਸੋਨੇ ਵਰਗੀ ਆ। ਮੰਗਲ ਨੇ ਦੋ ਪਿੱਤਲ ਦੇ ਗਲਾਸ ਪੌਣੇ ਪੌਣੇ ਕਰ ਦਿੱਤੇ, ਵਿੱਚ ਪਾਣੀ ਪਾ ਕੇ। ਪਹਿਲੀ ਉਂਗਲ ਦੇ ਨਾਲ ਛਿੱਟਾ ਕੱਢਦਾ ਬੋਲਿਆ, ਲੈ ਫਿਰ ਜਾਗਰਾ, ਚੱਕ ਤੇ ਲਈਏ ਸਵਰਗਾਂ ਦੇ ਝੂਟੇ। ਜਾਗਰ ਨੇ ਜਦੋਂ ਘੁੱਟ ਭਰਿਆ, ਤੱਤੀ ਜਿਹੀ ਦਾਰੂ ਦੇ ਨਾਲ ਉਹਦਾ ਕਾਲਜਾ ਚੀਰਿਆ ਗਿਆ। ਉਹ ਧੁੜਤੜੀ ਜਿਹੀ ਲੈਂਦਾ ਗੰਢੇ ਤੇ ਦੰਦੀ ਵੱਢਦਾ ਬੋਲਿਆ, ਦੇਖ ਬਾਈ ਮੰਗਲਾ, ਮੁੰਡਾ ਤਾਂ ਨਹੀਂ ਮੈਂ ਹੱਥੋਂ ਜਾਣ ਦਿੰਦਾ, ਪਰ ਕੁੜੀ ਮਲੂਕ ਜਿਹੀ ਆ, ਕਿਉਂ ਪਾਪ ਲੈਣਾ? ਬਾਈ ਮੰਗਲਾ, ਤੂੰ ਕਿਤੇ ਆਪਾਂ ਨੂੰ ਮਾਸੂਮ ਦਾ ਸ਼ਰਾਫ ਹੀ ਨਾ ਮਾਰ ਜਾਵੇ। ਮੰਗਲ ਇੱਕੋ ਸਾਹ ਦੇ ਵਿੱਚ ਸਾਰਾ ਗਲਾਸ ਅੰਦਰ ਸੁੱਟਦਾ ਕੁੜਤੇ ਦੀ ਕਫ ਦੇ ਨਾਲ ਮੂੰਹ ਸਾਫ਼ ਕਰਦਾ ਹੋਇਆ ਬੋਲਿਆ, ਮਲੂਕ ਮਲਾਕ ਕੋਈ ਨਹੀਂ, ਜਿਹੜੀ ਭਾਬੀ ਕਦੇ ਮੈਨੂੰ ਕੁਝ ਨਹੀਂ ਸੀ ਬੋਲਦੀ, ਇਸ ਮੁਸਲੀ ਖਾਤਰ ਬੇਇੱਜ਼ਤੀ ਕੀਤੀ ਸੀ ਮੇਰੀ, ਸਾਰੇ ਲੋਕਾਂ ਦੇ ਸਾਹਮਣੇ ਮੇਰਾ ਤਮਾਸ਼ਾ ਬਣਾ ਵੇਖਿਆ ਸੀ। ਮੰਗਲ ਨੇ ਅੱਧਾ ਅੱਧਾ ਗਲਾਸ ਹੋਰ ਕਰ ਲਿਆ। ਦੂਜਾ ਪੈਗ ਪੀ ਕੇ ਲੋਰ ਜਿਹੀ ਦੇ ਵਿੱਚ ਆਉਂਦਾ ਜਾਗਰ ਸਿੰਘ ਬੋਲਿਆ, ਦੇਖ ਬਾਈ, ਪਹਿਲਾਂ ਆਪਾਂ ਗੱਲ ਕੀਤੀ ਸੀ ਉਹਦੇ ਨਾਲ 1800 ਦੇ ਵਿੱਚ, ਪਰ ਮੈਂ ਕੰਧੋਲੀ ਦੀਆਂ ਮੋਰੀਆਂ ਵਿੱਚ ਦੀ ਦੇਖੀ ਆ ਕੁੜੀ ਚੌਂਤੇ ਤੇ ਬੈਠੀ। ਹੁਣ ਆਪਾਂ ਪੁਲਸੀਏ ਤੋਂ 2000 ਤੇ 500 ਲੈਣਾ। ਜਦੋਂ ਵਿਖਾਈ ਕੁੜੀ, ਉਹ ਤਾਂ ਲਾਲਾਂ ਸੁੱਟਦਾ ਫਿਰੂ। ਜਾਗਰ ਕੀ ਕੀ ਦੰਦੀਆਂ ਕੱਢਦਾ ਬੋਲਿਆ, ਹੌਲੀ ਬੋਲ ਖਸਮਾ, ਕਿਤੇ ਅਰਜਨ ਨੂੰ ਨਾ ਪਤਾ ਲੱਗ ਜਾਵੇ ਕਿ ਆਪਾਂ ਪੁਲਸੀਏ ਤੋਂ ਪੈਸੇ ਲੈਣੇ ਆ, ਕਿਤੇ ਤੂੰ ਸਾਡਾ ਖੇਡ ਨਾ ਖਰਾਬ ਕਰ ਦੀਂ। ਮੰਗਲ ਉਹਨੂੰ ਚੁੱਪ ਕਰਾਉਂਦਾ ਹੋਇਆ ਬੋਲਿਆ, ਨਹੀਂ ਬਾਈ, ਤੂੰ ਬੇਫਿਕਰ ਹੋ ਜਾ, ਜਮਾਂ ਨਹੀਂ ਪਤਾ ਲੱਗਦਾ ਕਿਸੇ ਨੂੰ ਭੋਰਾ ਵੀ, ਤੇਰਾ ਮੇਰਾ ਤੇ 12 13।
ਜਾਗਰ ਫੇਰ ਵੀ ਲੋਰ ਵਿੱਚ ਬੋਲੀ ਜਾ ਰਿਹਾ ਸੀ। ਮੰਗਲ ਨੇ ਬੋਤਲ ਵਿੱਚ ਪਿਆ ਆਖਰੀ ਪਊਆ ਵੀ ਗਲਾਸਾਂ ਵਿੱਚ ਉਲੱਦ ਦਿੱਤਾ ਤੇ ਬੋਲਿਆ, ਹੁਣ ਇਸ ਬਾਰੇ ਕੋਈ ਨਹੀਂ ਗੱਲ ਕਰਨੀ ਕੰਜਰ ਦਿਆ, ਅਰਜਨ ਆਉਂਦਾ ਹੋਊਗਾ ਰੋਟੀ ਲੈ ਕੇ। ਦੋਵੇਂ ਪੂਰੇ ਨਸ਼ੇ ਵਿੱਚ ਝੂਮ ਰਹੇ ਸੀ। ਮੰਗਲ ਨੇ ਨਸ਼ੇ ਵਿੱਚ ਆਉਂਦਿਆਂ ਸਾਲ ਕੁ ਪਹਿਲਾਂ ਆਈ ਦੋ ਲੱਛੀਆਂ ਫਿਲਮ ਦਾ ਇੱਕ ਗੀਤ ਗੁਣਗੁਣਾਉਣਾ ਸ਼ੁਰੂ ਕੀਤਾ। ਹਾਏ ਨੀ ਮੇਰੇ ਬਾਲਮਾ, ਹੇ ਬੜਾ ਜ਼ਾਲਮ, ਮੈਨੂੰ ਕਦੇ ਕਦੇ ਕਰਦਾ ਏ ਪਿਆਰ ਹੋਏ, ਕਦੇ ਕਦੇ ਕਰਦਾ ਏ ਪਿਆਰ ਓਏ, ਕਦੇ ਮਾਰਦਾ ਏ ਸ਼ਮਕਾਂ ਦੀ ਮਾਰ ਹੋਏ ਨੀ ਮੇਰਾ ਬਾਲਮਾ। ਉਧਰ ਨਸੀਰਾਂ ਨੇ ਦੁਬਾਰਾ ਫੇਰ ਆਟਾ ਗੁੰਨ੍ਹਿਆ। ਜੇ ਇਕੱਲਾ ਚਾਚਾ ਹੁੰਦਾ ਤਾਂ ਭਾਵੇਂ ਸਵੇਰ ਵਾਲੀ ਆਲੂਆਂ ਦੀ ਸਬਜ਼ੀ ਘੱਲ ਦਿੰਦੀ, ਪਰ ਨਾਲ ਕੋਈ ਪ੍ਰਾਹੁਣਾ ਸੀ, ਐਦਾਂ ਤਾਂ ਬੇਇੱਜ਼ਤੀ ਹੋਣੀ ਸੀ। ਉਹਨੇ ਵੇਲਾਂ ਤੋਂ ਦੋ ਅੱਲਾਂ ਤੋੜੀਆਂ, ਉਸੇ ਜਗ੍ਹਾ ਤੋਂ ਜਿੱਥੇ ਕੁਝ ਮਹੀਨੇ ਪਹਿਲਾਂ ਬਚਨ ਕੌਰ ਨੇ ਆਖਰੀ ਸਾਹ ਲਏ ਸਨ। ਮੰਗਲ ਦੇ ਬੋਲੇ ਬੋਲ ਤੇ ਅੱਧ ਬਾਟੇ ਛੱਡ ਗਈ ਬਚਨ ਕੌਰ ਨੂੰ ਯਾਦ ਕਰ ਉਹਦਾ ਰੋਣਾ ਨਿਕਲ ਗਿਆ। ਚੁੰਨੀ ਦੇ ਨਾਲ ਲੜ ਦੇ ਨਾਲ ਅੱਖਾਂ ਪੂੰਝਦੀ ਆ ਕੇ ਰੋਟੀ ਟੁੱਕ ਕਰਨ ਲੱਗ ਪਈ। ਡੋਲੂ ਵਿੱਚ ਅੱਲਾਂ ਦੀ ਸਬਜ਼ੀ ਪਾ, ਰੋਟੀਆਂ ਤੇ ਅਚਾਰ ਦੀਆਂ ਫਾੜੀਆਂ ਰੱਖ ਪੋਣੇ ਵਿੱਚ ਬੰਨ੍ਹ, ਨਾਲ ਝੋਲੇ ਵਿੱਚ ਦੋ ਕੌਲੀਆਂ ਤੇ ਥਾਲ ਪਾ ਕੇ ਅਰਜਨ ਨੂੰ ਫੜਾ ਦਿੱਤਾ। ਅਰਜਨ ਸੋਚਾਂ ਵਿੱਚ ਡੁੱਬਿਆ ਹਵੇਲੀ ਆ ਗਿਆ। ਚਾਚਾ, ਆਹ ਰੋਟੀ ਪਈ ਆ, ਮੈਂ ਚੱਲਦਾਂ, ਭਾਂਡੇ ਸਵੇਰੇ ਲੈ ਜੂੰ, ਘਰੇ ਗੁੱਡੀ ਕੱਲੀ ਆ। ਅਰਜਨ ਬਿਨਾਂ ਉਹਨਾਂ ਦਾ ਹੁੰਗਾਰਾ ਸੁਣੇ ਘਰ ਮੁੜ ਆਇਆ, ਪਰ ਜਿਨ੍ਹਾਂ ਕੋਲ ਰੋਟੀ ਰੱਖ ਕੇ ਆਇਆ ਸੀ ਉਹਨਾਂ ਨੂੰ ਹੋਸ਼ ਕਿੱਥੇ ਸੀ। ਜਿਨ੍ਹਾਂ ਖਾਤਰ ਨਸੀਰਾਂ ਨੇ ਦੁਬਾਰਾ ਸਬਜ਼ੀ ਬਣਾ ਪਤਲੀਆਂ ਘਿਓ ਦੇ ਨਾਲ ਚੋਪੜ ਕੇ ਰੋਟੀਆਂ ਘੱਲੀਆਂ ਸਨ, ਉਹ ਤਾਂ ਕਦੋਂ ਦੇ ਘੋੜੇ ਵੇਚ ਕੇ ਸੌਂ ਚੁੱਕੇ ਸਨ। ਅਰਜਨ ਘਰ ਆਇਆ ਤੇ ਮੰਜਾ ਚੱਕ ਵਿਹੜੇ ਵਿੱਚ ਡਾਹ ਲਿਆ, ਉੱਤੇ ਦਰੀ ਵਿਛਾ ਕੇ ਲੰਮਾ ਪੈ ਗਿਆ। ਇੱਕ ਬਾਂਹ ਮੋੜ ਕੇ ਉਹਨੇ ਮੱਥੇ ਉੱਪਰ ਰੱਖ ਲਈ ਤੇ ਤਾਰਿਆਂ ਭਰਿਆ ਅਸਮਾਨ ਵੇਖਣ ਲੱਗਾ। ਨਸੀਰਾਂ ਥਾਲ ਵਿੱਚ ਰੋਟੀ ਪਾ ਲਿਆਈ, ਮੰਜੇ ਤੋਂ ਰੋਟੀ ਰੱਖਦੀ ਚੂੜੀਆਂ ਛਣਕਾਉਂਦੀ ਹੋਈ ਬੋਲੀ, ਆਈਂ। ਅਰਜਨ ਤਾਂ ਕਿਸੇ ਡੂੰਘੇ ਗਮ ਦੇ ਸਮੁੰਦਰਾਂ ਦੇ ਵਿੱਚ ਗੋਤੇ ਖਾ ਰਿਹਾ ਸੀ। ਉਹਨੇ ਨਸੀਰਾਂ ਵੱਲ ਕੋਈ ਧਿਆਨ ਨਾ ਦਿੱਤਾ। ਨਸੀਰਾਂ ਉਹਨੂੰ ਬਾਂਹ ਤੋਂ ਫੜ ਕੇ ਹਿਲਾਉਂਦੀ ਹੋਈ ਰੋਟੀ ਵੱਲ ਇਸ਼ਾਰਾ ਕਰਦੀ ਬੋਲੀ। ਅਰਜਨ ਉੱਭੜ ਵਾਹੇ ਖਿਆਲਾਂ ਦੇ ਵਿੱਚੋਂ ਨਿਕਲਿਆ, ਬੋਲਿਆ, ਨਹੀਂ ਗੁੱਡੀ, ਮੈਂ ਨਹੀਂ ਖਾਣੀ ਰੋਟੀ, ਅੱਜ ਆਥਣੇ ਬੰਸੇ ਦੇ ਖੇਤੋਂ ਖਰਬੂਜੇ ਖਾ ਲਏ, ਊਈਂ ਚਿੱਤ ਜਿਹਾ ਭਰਿਆ ਪਿਆ। ਅਰਜਨ ਦੀਆਂ ਅੱਖਾਂ ਵਿੱਚ ਹੰਝੂ ਚਮਕ ਰਹੇ ਸਨ। ਨਸੀਰਾਂ ਕੁਝ ਨਾ ਬੋਲੀ, ਗੁੱਸੇ ਵਿੱਚ ਭਰੀ ਪੀਤੀ ਉਹ ਚੁੱਪਚਾਪ ਥਾਲ ਚੱਕ ਕੰਧੋਲੀ ਤੇ ਰੱਖ ਆਈ, ਉੱਤੇ ਪਰਾਂਤ ਮੂਧੀ ਮਾਰ ਦਿੱਤੀ। ਤੂੰ ਤਾਂ ਖਾ ਲੈ ਕਮਲੀਏ, ਅਰਜੁਨ ਪਿਆਰ ਨਾਲ ਨਸੀਰਾਂ ਵੱਲ ਵੇਖਦਾ ਹੋਇਆ ਬੋਲਿਆ। ਨਸੀਰਾਂ ਨੇ ਜ਼ੋਰ-ਜ਼ੋਰ ਦੀ ਨਾਂਹ ਵਿੱਚ ਸਿਰ ਹਿਲਾ ਦਿੱਤਾ, ਨਾਲ ਹੀ ਉਸਦਾ ਰੋਣਾ ਨਿਕਲ ਗਿਆ। ਉਹ ਭੱਜ ਕੇ ਅਰਜੁਨ ਦੇ ਗਲ ਨੂੰ ਚਿੰਬੜ ਗਈ।
ਅਰਜਨ ਜੋ ਬੜੇ ਚਿਰ ਦਾ ਅੱਖੀਆਂ ਵਿੱਚ ਹੰਝੂਆਂ ਦੇ ਦਰਿਆ ਢੱਕੀ ਬੈਠਾ ਸੀ, ਨਸੀਰਾਂ ਦੇ ਗਲ ਚੁੰਬੜਨ ਦੀ ਦੇਰ ਸੀ, ਭਰੇ ਹੋਏ ਫੋੜੇ ਵਾਂਗ ਫਿੱਸ ਪਿਆ। ਦੋਵਾਂ ਨੂੰ ਚੁੱਪ ਕਰਾਉਣ ਵਾਲਾ ਵੀ ਕੋਈ ਨਹੀਂ ਸੀ। ਦੋਵਾਂ ਭੈਣ ਭਰਾਵਾਂ ਨੇ ਰੋ ਰੋ ਮਨ ਹਲਕੇ ਕਰ ਲਏ। ਫਿਰ ਅਰਜਨ ਹੌਸਲਾ ਕਰਦਾ ਬੋਲਿਆ, ਰੋਨੀ ਕਾਹਨੂੰ ਆ ਮੇਰੀ ਗੁੱਡੀ, ਤੇਰਾ ਬਾਈ ਬੈਠਾ ਨਾ ਜਿਉਂਦਾ। ਮੈਂ ਲੱਭ ਕੋਈ ਰਾਜਕੁਮਾਰ ਆਪਣੀ ਰਾਜਕੁਮਾਰੀ ਗੁੱਡੀ ਵਾਸਤੇ, ਭਾਵੇਂ ਜੋ ਵੀ ਦੇਣਾ ਪਵੇ, ਭਾਵੇਂ ਉਹਨਾਂ ਦੇ ਪੈਰ ਫੜਨੇ ਪੈਣ, ਭਾਵੇਂ ਕੁਝ ਵੀ ਮੰਗ ਹੋਵੇ ਉਹਨਾਂ ਦੀ, ਸੋਨਾ ਚਾਂਦੀ ਸਭ ਕੁਝ ਦੇਵਾਂਗਾ ਮੈਂ। ਮੈਂ ਆਪਣੀ ਗੁੱਡੀ ਵਾਸਤੇ ਐਦਾਂ ਦਾ ਮੁੰਡਾ ਲੱਭੂੰ, ਉੱਪਰ ਬੈਠੀ ਮਾਸੀ ਫਾਤਮਾ ਵੀ ਆਖੂ, ਆਹ ਤਾਂ ਮੇਰੀ ਧੀ ਨੂੰ ਚੰਦ ਮਿਲ ਗਿਆ। ਇਹ ਦਿਲਾਸੇ ਅਰਜਨ ਦਿਲ 'ਤੇ ਪੱਥਰ ਰੱਖ ਬੜੇ ਟੁੱਟੇ ਹੋਏ ਮਨ ਦੇ ਨਾਲ ਕਹਿ ਰਿਹਾ ਸੀ। ਨਸੀਰਾਂ, ਚੱਲ ਗੁੱਡੀ, ਉੱਠ ਤੇ ਮੂੰਹ ਹੱਥ ਧੋ ਤੇ ਰੋਟੀ ਚੱਕ ਲਿਆ, ਭੁੱਖੇ ਥੋੜ੍ਹਾ ਰਹੀਦਾ ਹੁੰਦਾ। ਨਸੀਰਾਂ ਉੱਠੀ, ਨਲਕਾ ਗੇੜ ਮੂੰਹ ਤੋਂ ਚੁੰਨੀ ਨਾਲ ਪੂੰਝਦੀ ਰੋਟੀ ਵਾਲਾ ਥਾਲ ਲਿਆ ਕੇ ਅਰਜਨ ਨੂੰ ਫੜਾ ਦਿੱਤਾ। ਜਦ ਮੁੜਨ ਲੱਗੀ, ਅਰਜਨ ਨੇ ਹੱਥ ਫੜ ਉਹਨੂੰ ਮੰਜੇ 'ਤੇ ਬਿਠਾ ਲਿਆ। ਆ ਬੈਠ ਗੁੱਡੀ, ਆਪਾਂ ਭੈਣ ਭਰਾ ਇਕੱਠੇ ਰੋਟੀ ਖਾਂਦੇ ਆਂ। ਅਰਜਨ ਬੁਰਕੀ ਤੋੜਦਾ ਸਬਜ਼ੀ ਵਿੱਚ ਲਵੇੜਦਾ। ਜਦ ਨਸੀਰਾਂ ਨੇ ਆਹ ਕਰਕੇ ਮੂੰਹ ਅੱਡਿਆ ਤੇ ਅਰਜਨ ਨੇ ਬੁਰਕੀ ਨਸੀਰਾਂ ਦੇ ਮੂੰਹ ਵਿੱਚ ਪਾ ਦਿੱਤੀ। ਨਸੀਰਾਂ ਬੁਰਕੀ ਚੱਬਦੀ ਫੇਰ ਰੋ ਪਈ, ਪਰ ਇਹ ਹੰਝੂ ਸ਼ਾਇਦ ਖੁਸ਼ੀ ਦੇ ਸਨ। ਰੋਟੀ ਖਾ ਕੇ ਦੋਵੇਂ ਭੈਣ ਭਰਾ ਆਪੋ ਆਪਣੇ ਮੰਜਿਆਂ 'ਤੇ ਲੇਟ ਗਏ। ਜੇਠ ਹਾੜ ਦੀ ਚੰਨ ਚਾਨਣੀ ਰਾਤ, ਬੋਲਦੇ ਬੀਂਡਿਆਂ ਦੀ ਆਵਾਜ਼ ਤੇ ਬਾਹਰ-ਬਾਹਰ ਪਿੰਡ ਦੀ ਫਿਰਨੀ ਤੇ ਭੌਂਕਦੇ ਕੁੱਤਿਆਂ ਦੀ ਆਵਾਜ਼ ਰਾਤ ਦੀ ਚੁੱਪ ਨੂੰ ਤੋੜ ਰਹੀ ਸੀ। ਚੰਦ ਪੂਰੇ ਜੋਬਨ 'ਤੇ ਖੜ੍ਹਾ ਸੀ। ਨਸੀਰਾਂ ਦੇ ਸੁਪਨੇ ਵੀ ਸ਼ਾਇਦ ਇਸੇ ਚੰਦ ਵਰਗਾ ਜੀਵਨ ਸਾਥੀ ਮਿਲਣ ਦੇ ਸਨ, ਪਰ ਮੰਗਲ ਦੇ ਬੋਲ ਉਹਦੇ ਸੁਪਨਿਆਂ ਨੂੰ ਸੋਣੀ ਦੇ ਕੱਚੇ ਘੜੇ ਵਾਂਗ ਖੋਰ ਗਏ ਸਨ। ਉਸ ਨੇ ਜਦ ਪਾਸਾ ਲਿਆ ਤਾਂ ਵੇਖਿਆ ਕਿ ਅਰਜਨ ਹਲੇ ਸੁੱਤਾ ਨਹੀਂ ਸੀ। ਕਿਸੇ ਡੂੰਘੀ ਸੋਚ ਵਿੱਚ ਡੁੱਬਿਆ ਅਸਮਾਨ ਨੂੰ ਟਿਕ-ਟਿਕੀ ਲਗਾਈ ਦੇਖੀ ਜਾ ਰਿਹਾ ਸੀ। ਨਸੀਰਾਂ ਦੀਆਂ ਅੱਖਾਂ ਵਿੱਚੋਂ ਹੰਝੂ ਚੋ-ਚੋ ਸਿਰਹਾਣੇ 'ਤੇ ਡਿੱਗ ਰਹੇ ਸਨ। ਉਹਨੇ ਬੁੱਲ੍ਹ ਘੁੱਟ ਕੇ ਅੰਦਰ ਨੂੰ ਮੋੜੇ ਹੋਏ ਸਨ ਕਿ ਅਰਜਨ ਦੇ ਕੰਨਾਂ ਤੱਕ ਉਹਦੇ ਰੋਣ ਦੀ ਆਵਾਜ਼ ਨਾ ਪਹੁੰਚ ਜਾਵੇ। ਉਹਨੇ ਆਪਣੇ ਆਪ ਨੂੰ ਸਵਾਲ ਕਰਨੇ ਸ਼ੁਰੂ ਕੀਤੇ, ਨੀ ਚੰਦਰੀਏ, ਤੂੰ ਪਹਿਲਾਂ ਪਿਓ ਨੂੰ ਖਾ ਗਈ, ਫਿਰ ਮਾਂ ਨੂੰ ਤੇ ਅਰਜਨ ਦੀ ਬੇਬੇ ਨੂੰ ਵੀ ਨਿਗਲ ਗਈ ਕਿਸੇ ਸੱਪਣੀ ਦੇ ਵਾਂਗ, ਤੇ ਹੁਣ ਅਰਜਨ ਨੂੰ ਵੀ ਗਮਾਂ ਦੇ ਸਾਗਰ ਵਿੱਚ ਡੋਬਣ ਲੱਗੀ ਏਂ। ਕਿੱਥੇ ਦੇਣੇ ਦੇਵੇਂਗੀ ਪਾਪਣੇ ਐਨੇ ਪਾਪਾਂ ਦਾ? ਚਾਚੇ ਮੰਗਲ ਵਾਲੇ ਰਿਸ਼ਤੇ ਨੂੰ ਹਾਂ ਕਰ ਦੇ ਅੜੀਏ, ਕੀ ਹੋਇਆ ਦਹਾਜੂ ਤੇ ਵੱਡੀ ਉਮਰ ਦਾ? ਕਮਲੀਏ, ਖਾਣੀਆਂ ਤਾਂ ਦੋ ਮੰਨੀਆਂ ਹੀ ਆ, ਘੱਟੋ ਘੱਟ ਤੇਰਾ ਬਾਈ ਅਰਜਨ ਤਾਂ ਇਸ ਬੋਝ ਤੋਂ ਮੁਕਤ ਹੋ ਜੂਗਾ। ਇਹਨਾਂ ਸੋਚਾਂ ਦੇ ਵਿੱਚ ਆਪਣੇ ਆਪ ਨਾਲ ਯੁੱਧ ਕਰਦੀ ਨੂੰ ਪਤਾ ਹੀ ਨਾ ਲੱਗਾ ਕਿ ਉਹ ਕਦੋਂ ਸੌਂ ਗਈ।
ਅਗਲੇ ਦਿਨ ਜਦ ਨਸੀਰਾਂ ਉੱਠੀ ਤਾਂ ਉਹਦੇ ਉੱਠਣ ਤੋਂ ਪਹਿਲਾਂ ਹੀ ਅਰਜਨ ਖੇਤ ਜਾ ਚੁੱਕਾ ਸੀ। ਨਸੀਰਾਂ ਨੇ ਉੱਠ ਕੇ ਪਹਿਲਾਂ ਸਾਰੇ ਵਿਹੜੇ ਵਿੱਚ ਬੋਕਰ ਫੇਰ ਕੇ ਕੂੜਾ ਇਕੱਠਾ ਕੀਤਾ, ਫੇਰ ਧਾਰ ਕੱਢ ਚੁੱਲ੍ਹੇ ਚੌਂਕੇ ਵੱਲ ਹੋ ਗਈ। ਉਹਦਾ ਦਿਲ ਚਿੜੀ ਦੇ ਬੱਚੇ ਦੇ ਵਾਂਗ ਫੜਕ ਫੜਕ ਵੱਜ ਰਿਹਾ ਸੀ। ਚਿੱਤ ਨੂੰ ਅਜੀਬ ਜਿਹੀ ਇੱਕ ਚਿੱਤਵਨੀ ਜਿਹੀ ਲੱਗੀ ਹੋਈ ਸੀ, ਜਿਵੇਂ ਕੁਝ ਮਾੜਾ ਵਾਪਰਨ ਵਾਲਾ ਹੁੰਦਾ ਹੈ। ਅੱਜ ਪਹਿਲੀ ਵਾਰ ਹੋਇਆ ਸੀ ਕਿ ਅਰਜਨ ਨੂੰ ਉਹਨੂੰ ਸੁੱਤੀ ਨੂੰ ਛੱਡ ਬਿਨਾਂ ਉਠਾਏ ਖੇਤ ਚਲਾ ਗਿਆ ਹੋਵੇ। ਰਾਤ ਤੋਂ ਲੈ ਕੇ ਹੁਣ ਤੱਕ ਹੋਈ ਇੱਕ ਇੱਕ ਗੱਲ 'ਤੇ ਸੋਚ ਵਿਚਾਰ ਕਰ ਰਹੀ ਸੀ। ਅੱਜ ਉਹਨੇ ਕਿੰਨਾ ਲਾਚਾਰ ਅਤੇ ਬੇਬਸ ਕਰ ਦਿੱਤਾ ਸੀ ਆਪਣੇ ਵੀਰ ਨੂੰ, ਉਹੀ ਵੀਰ ਜੋ ਕਦੇ ਉਹਨੂੰ ਮੋਢਿਆਂ 'ਤੇ ਚੁੱਕ ਖੜ੍ਹਾਇਆ ਕਰਦਾ ਸੀ। ਐਨਾ ਉਦਾਸ ਤਾਂ ਕਦੇ ਉਦੋਂ ਨਹੀਂ ਸੀ ਹੋਇਆ ਜਦੋਂ ਬਚਨ ਕੌਰ ਦੇ ਮਰਨ ਮਗਰੋਂ ਉਹਦਾ ਪਹਿਲਵਾਨ ਬਣਨ ਦਾ ਸੁਪਨਾ ਚਕਨਾਚੂਰ ਹੋ ਗਿਆ ਸੀ। ਪਰ ਨਸੀਰਾਂ ਦੇ ਵਿਆਹ ਦੀ ਚਿੰਤਾ ਉਹਨੂੰ ਡੋਬ ਗਈ ਸੀ ਡੂੰਘੇ ਪਾਣੀਆਂ ਵਿੱਚ। ਨਸੀਰਾਂ ਨੇ ਮਨ ਹੀ ਮਨ ਮੰਗਲ ਦੀ ਗੱਲ ਮੰਨਣ ਦਾ ਫੈਸਲਾ ਕਰ ਲਿਆ, ਪਰ ਦੂਜੇ ਪਲ ਹੀ ਸੋਚਿਆ ਕਿ ਫਿਰ ਅਰਜਨ ਦਾ ਰੋਟੀ ਟੁੱਕ ਕੌਣ ਕਰੂ? ਉਹਨੇ ਸੋਚਾਂ ਵਿੱਚ ਡੁੱਬੀ ਨੇ ਰੋਟੀ ਬਣਾ ਕੇ ਪੌਣੇ ਵਿੱਚ ਬੰਨ੍ਹ ਦਿੱਤੀ ਤੇ ਖੇਤ ਵੱਲ ਤੁਰ ਪਈ। ਅਰਜਨ ਕੋਈ ਕੰਮ ਨਹੀਂ ਕਰ ਰਿਹਾ ਸੀ, ਉਹ ਤਾਂ ਚੁੱਪਚਾਪ ਟਾਹਲੀ ਹੇਠ ਬੈਠਾ ਬੈਠਾ ਸੀ। ਟਾਹਲੀ 'ਤੇ ਪਾਏ ਘੁੱਗੀਆਂ ਚਿੜੀਆਂ ਦੇ ਆਲ੍ਹਣੇ ਵੇਖ ਰਿਹਾ ਸੀ। ਇੱਕ ਬਲਦ ਗਾਂਧੀ ਜੁੜਿਆ ਹੋਇਆ ਸੀ, ਦੂਜਾ ਬਲਦ ਕੋਲੇ ਸੁੱਕੇ ਘਾਹ ਦੇ ਵਿੱਚ ਮੂੰਹ ਮਾਰ ਰਿਹਾ ਸੀ, ਜੋ ਇੰਨੇ ਸਿਆਣੇ ਸਨ ਕਿ ਆਪਣੀ ਚਾਲੇ ਘੁੰਮ ਰਹੇ ਸਨ। ਹਲਟ ਟਿੰਡਾਂ ਦੀਆਂ ਘੁੰਮ ਘੁੰਮ ਛਾਬੜੇ ਦੇ ਵਿੱਚ ਖਾਲੀ ਹੋ ਰਹੀਆਂ ਸਨ। ਨਸੀਰਾਂ ਜਾ ਕੇ ਮੰਜੇ ਕੋਲ ਭੁੰਜੇ ਬੈਠ ਗਈ। ਬੜੀ ਵੱਡੀ ਇੱਥੇ ਇੱਕ ਟਾਹਲੀ ਹੋਣ ਕਰਕੇ ਇਹਨੂੰ ਟਾਹਲੀ ਵਾਲਾ ਖੇਤ ਕਹਿੰਦੇ ਸਨ। ਉਸੇ ਟਾਹਲੀ ਦੇ ਥੱਲੇ ਸੋਚਾਂ ਵਿੱਚ ਡੁੱਬਿਆ ਲੰਮਾ ਪਿਆ ਹੋਇਆ ਸੀ ਅਰਜਨ ਸਿਉਂ। ਨਸੀਰਾਂ ਨੇ ਬੰਗਾਂ ਛਣਕਾ ਕੇ ਅਰਜਨ ਨੂੰ ਉਦਾਸੀ ਦਾ ਕਾਰਨ ਪੁੱਛਿਆ। ਅਰਜਨ ਬੈਠਾ ਹੁੰਦਾ ਹੋਇਆ ਬੋਲਿਆ, ਕੁਝ ਨਹੀਂ ਗੁੱਡੀ, ਬਸ ਚਿੱਤ ਜਿਹਾ ਨਹੀਂ ਚੰਗਾ। ਆ ਉੱਪਰ ਬਹਿ ਜਾ ਮੰਜੇ 'ਤੇ। ਨਸੀਰਾਂ ਨੇ ਵੰਗਾਂ ਛਣਕਾਈਆਂ ਆਪਣੇ ਹੱਥ ਦੀਆਂ ਪਹਿਲੀਆਂ ਦੋਵਾਂ ਉਂਗਲਾਂ ਇੱਕ ਦੂਜੇ ਵਿੱਚ ਫਸਾ ਕੜੰਗੀ ਬਣਾ ਕੇ ਹਾਂ ਵਿੱਚ ਸਿਰ ਹਿਲਾ ਦਿੱਤਾ, ਜਿਸ ਦਾ ਮਤਲਬ ਸੀ ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਫਿਰ ਇੱਕ ਉਂਗਲ ਅਰਜਨ ਦੀ ਹਿੱਕ ਨੂੰ ਲਾ ਕੇ ਫਿਰ ਰੋਟੀਆਂ ਵੱਲ ਕਰਦੀ ਨੇ ਏਦਾਂ ਹੱਥ ਹਿਲਾਇਆ ਜਿਵੇਂ ਆਪਾਂ ਕਿਸੇ ਨੂੰ ਕੁਝ ਪੁੱਛਦੇ ਹੁੰਦੇ ਹਾਂ, ਜਿਸ ਦਾ ਮਤਲਬ ਪਰ ਫਿਰ ਤੇਰੀ ਰੋਟੀ ਟੁੱਕ ਕੌਣ ਬਣਾਊ? ਅਰਜੁਨ ਨੇ ਘੁੱਟ ਕੇ ਨਸੀਰਾਂ ਨੂੰ ਗਲ ਲਾ ਲਿਆ, ਜਿਵੇਂ ਉਸਦਾ ਕੋਈ ਬੋਝ ਲਹਿ ਗਿਆ ਹੋਵੇ। ਉਹ ਅੱਖਾਂ ਪੂੰਝਦਾ ਬੋਲਿਆ, ਗੁੱਡੀ, ਤੂੰ ਮੇਰੀ ਰੋਟੀ ਟੁੱਕਰ ਦੀ ਫਿਕਰ ਨਾ ਕਰ, ਉਹ ਤਾਂ ਮੈਂ ਲਾਹ ਹੀ ਲੈਣੀ ਆ। ਨਾਲੇ ਇੱਧਰੋਂ ਤੂੰ ਵਿਦਾ ਹੋਣਾ, ਆਪਾਂ ਤੇਰੇ ਵਾਸਤੇ ਭਾਬੀ ਲੈ ਆਉਣੀ ਆ। ਅਸਲ ਦੇ ਵਿੱਚ ਅਰਜੁਨ ਨੇ ਹਾਲੇ ਤੱਕ ਵਿਆਹ ਇਸ ਲਈ ਨਹੀਂ ਸੀ ਕਰਵਾਇਆ ਕਿਤੇ ਬੇਗਾਨੀ ਧੀ ਆ ਕੇ ਨਸੀਰਾਂ ਨੂੰ ਤੰਗ ਨਾ ਕਰੇ, ਕਿਉਂਕਿ ਉਸ ਵਿਚਾਰੀ ਨੇ ਤਾਂ ਬੋਲ ਕੇ ਕੁਝ ਨਹੀਂ ਸੀ ਦੱਸਣਾ।
ਫੇਰ ਭਾਵੁਕ ਹੁੰਦਾ ਹੋਇਆ ਬੋਲਿਆ, ਪਰ ਗੁੱਡੀ ਚਾਚਾ ਕਹਿੰਦਾ ਸੀ ਮੁੰਡਾ ਪੱਕੀ ਉਮਰ ਦਾ ਤੇ ਦੁਹਾਜੂ ਆ। ਨਸੀਰਾਂ ਨੇ ਅਰਜਨ ਦੀਆਂ ਅੱਖਾਂ ਪੂੰਝਦਿਆਂ ਇਸ਼ਾਰਾ ਕੀਤਾ, ਨਾ ਵੀਰ, ਰੋ ਨਾ, ਫੇਰ ਕੀ ਆ, ਜੋ ਮੇਰੇ ਕਰਮਾਂ ਵਿੱਚ ਹੈ ਉਹ ਮਿਲ ਗਿਆ। ਸ਼ਾਇਦ ਖੁਦਾ ਨੂੰ ਇਹੀ ਮਨਜ਼ੂਰ ਸੀ। ਨਸੀਰਾਂ ਨੇ ਅਰਜਨ ਅੱਗੇ ਹੱਥ ਜੋੜ ਦਿੱਤੇ। ਉਹਦੇ ਤੋਂ ਆਪਣੇ ਮੂੰਹੋਂ ਬੋਲੇ ਭਰਾ ਦਾ ਦਰਦ ਵੇਖਿਆ ਨਹੀਂ ਸੀ ਜਾਂਦਾ। ਅਰਜਨ ਮਜਬੂਰ ਹੋ ਚੁੱਕਾ ਸੀ ਤੇ ਮਜਬੂਰੀਆਂ ਕਈ ਵਾਰ ਬੰਦੇ ਤੋਂ ਉਹ ਕਰਵਾ ਦਿੰਦੀਆਂ ਜੋ ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੁੰਦਾ। ਇੱਕ ਦੋ ਦਿਨ ਦੇ ਵਿੱਚ ਹੀ ਚੁੰਨੀ ਚੜ੍ਹਾ ਕੇ ਨਸੀਰਾਂ ਨੂੰ ਤੋਰ ਦਿੱਤਾ ਗਿਆ। ਨਸੀਰਾਂ ਇੱਕ ਬੇਗਾਨੇ ਘਰ ਜਾ ਚੁੱਕੀ ਸੀ, ਕਿਸੇ ਅੱਧਖੜ ਬੰਦੇ ਦੇ ਲੜ ਲੱਗ ਕੇ, ਜਿਸ ਦੀ ਉਮਰ ਕੋਈ 40 ਤੋਂ ਉੱਪਰ ਲੱਗਦੀ ਸੀ ਤੇ ਨਸੀਰਾਂ ਹਾਲੇ ਮਸਾਂ 16-17 ਦੀ ਸੀ। ਉੱਧਰ ਮੰਗਲ ਦੇ ਵਿਚੋਲੇ ਜਾਗਰ ਨੇ ਨਸੀਰਾਂ ਦੇ ਘਰ ਵਾਲੇ ਤੋਂ 2500 ਰੁਪਏ ਲੈ ਕੇ ਆਪਸ ਵਿੱਚ ਵੰਡ ਲਏ ਸਨ। ਨਸੀਰਾਂ ਨੇ ਰੱਬ ਦੇ ਭਾਣੇ ਨੂੰ ਮੰਨ ਲਿਆ ਸੀ, ਕਿਉਂਕਿ ਜੋ ਰੱਬ ਨੇ ਕਰਮਾਂ ਵਿੱਚ ਲਿਖਿਆ ਸੀ ਉਹ ਤਾਂ ਭੋਗਣਾ ਹੀ ਸੀ। ਉਹਦੇ ਲੜ ਤਾਂ ਲੜ ਵੀ ਨਹੀਂ ਸੀ ਸਕਦੀ। ਨਸੀਰਾਂ ਡਰੀ ਹੋਈ ਕੱਚੀ ਸਵਾਤ ਦੇ ਵਿੱਚ ਮੰਜੇ 'ਤੇ ਬੈਠੀ ਸੀ। ਕੋਲ ਹੀ ਆਲੇ ਵਿੱਚ ਇੱਕ ਦੀਵਾ ਬਲ ਰਿਹਾ ਸੀ, ਜਿਸ ਦੀ ਲਾਟ ਕੰਬ ਰਹੀ ਸੀ। ਨਸੀਰਾਂ ਦਾ ਦਿਲ ਵੀ ਬਿਲਕੁਲ ਉਸੇ ਤਰ੍ਹਾਂ ਕੰਬੀ ਜਾ ਰਿਹਾ ਸੀ। ਵਿਚੋਲਾ ਜਾਗਰ ਤੇ ਨਸੀਰਾਂ ਦਾ ਘਰ ਵਾਲਾ ਨਿਰੰਜਨ ਵਿਹੜੇ ਵਿੱਚ ਸ਼ਰਾਬ ਪੀ ਰਹੇ ਸਨ। ਅੱਧੀ ਰਾਤ ਨੂੰ ਡਿੱਗਦਾ ਢਹਿੰਦਾ ਕੌਲਿਆਂ ਦੇ ਨਾਲ ਵੱਜਦਾ ਨਿਰੰਜਨ ਸਵਾਤ ਅੰਦਰ ਆ ਵੜਿਆ। ਲੰਬੀ ਚੜ੍ਹਦੀ ਆਵਾਜ਼ ਕਰਦੇ ਤਖਤੇ ਬੰਦ ਹੋ ਗਏ। ਡਿੱਗਦੇ ਢਹਿੰਦੇ ਨਿਰੰਜਨ ਨੇ ਤਖਤਿਆਂ ਦੇ ਉੱਪਰ ਵਾਲੇ ਪਾਸੇ ਸੰਗਲੀ ਦੀ ਕੁੰਡੀ ਲਾ ਦਿੱਤੀ। ਨਸੀਰਾਂ ਇਕੱਠੀ ਜਿਹੀ ਹੋ ਕੇ ਮੰਜੇ ਦੀ ਇੱਕ ਗੁੱਠੇ ਵਿੱਚ ਜਾ ਲੱਗੀ। ਅੱਖ ਦੇ ਝਪਕੇ ਜਿੰਨੇ ਪਲ ਦੇ ਵਿੱਚ ਹੀ ਨਿਰੰਜਨ ਦੇ ਜ਼ਾਲਮ ਹੱਥਾਂ ਨੇ ਨਸੀਰਾਂ ਨੂੰ ਜਕੜ ਲਿਆ, ਜਿਵੇਂ ਕੋਈ ਬਾਜ਼ ਝਪੱਟੇ ਦੇ ਨਾਲ ਕਿਸੇ ਕੁੱਕੜੀ ਦੇ ਬੱਚੇ ਨੂੰ ਪੰਜਿਆਂ ਵਿੱਚ ਜਕੜ ਲੈਂਦਾ ਹੈ। ਨਿਰੰਜਨ ਦੀ ਦਾਰੂ ਦਾ ਮੁਸ਼ਕ ਪੂਰੇ ਕਮਰੇ ਵਿੱਚ ਘੁਲ ਗਿਆ। ਨਿਰੰਜਨ ਕੋਲੋਂ ਦਾਰੂ ਦੀ ਹਵਾੜ ਮਾਰ ਰਹੀ ਸੀ। ਨਿਰੰਜਨ ਦੇ ਖੜਕੇ ਹੋਵੇ ਦੁਰਗੰਧ ਭਰੇ ਸਾਹ ਨਸੀਰਾਂ ਦੇ ਮੂੰਹ ਦੇ ਨਾਲ ਟਕਰਾ ਰਹੇ ਸਨ। ਉਹ ਨਸੀਰਾਂ ਨੂੰ ਉਲਟੀ ਆਉਣ ਵਾਲੀ ਹੋ ਗਈ, ਪਰ ਉਹ ਤਾਂ ਕਹਿ ਵੀ ਨਹੀਂ ਸੀ ਸਕਦੀ ਕੁਝ। ਇੱਥੇ ਕੌਣ ਸੀ ਉਹਦੀ ਚੀਖ ਪੁਕਾਰ ਸੁਣਨ ਵਾਲਾ? ਇੱਥੇ ਤਾਂ ਕੀ ਪੂਰੀ ਦੁਨੀਆ 'ਤੇ ਉਹਦਾ ਆਪਣਾ ਤਾਂ ਇੱਕ ਉਹਦਾ ਬਾਈ ਹੀ ਸੀ, ਜਾਂ ਇੱਦਾਂ ਕਹਿ ਲਵੋ ਕਿ ਉਹਦਾ ਬਾਈ ਹੀ ਉਹਦੀ ਪੂਰੀ ਦੁਨੀਆ ਸੀ। ਪਰ ਉਹਦੀ ਆਵਾਜ਼ ਨਾ ਤਾਂ ਉਹਦੇ ਬਾਈ ਦੇ ਕੰਨਾਂ ਤੱਕ ਪਹੁੰਚਣੀ ਸੀ ਤੇ ਨਾ ਹੀ ਉਹ ਪਹੁੰਚਾਉਣਾ ਚਾਹੁੰਦੀ ਸੀ। ਕਿੰਨੇ ਕੁ ਦੁੱਖ ਦੇ ਦਿੰਦੀ ਆਪਣੇ ਵੀਰ ਨੂੰ, ਜੋ ਅੱਜ ਤੱਕ ਉਹਦੇ ਕਰਕੇ ਲੋਕਾਂ ਤੋਂ ਕੜਮੀ ਦਾ ਭਰਾ ਵਰਗੇ ਸ਼ਬਦ ਸੁਣਦਾ ਆਇਆ।
ਇੱਥੋਂ ਤੱਕ ਵੀ ਉਹਨੇ ਸੁਣਿਆ ਸੀ ਕਿ ਆਹ ਕੜਮੀ ਬਚਨ ਕੌਰ ਨੂੰ ਖਾ ਗਈ। ਉਹਨੂੰ ਅੱਖਾਂ ਭਰੀ ਪਈ ਨੂੰ ਪਤਾ ਹੀ ਨਾ ਲੱਗਿਆ ਜਦੋਂ ਉਹਦੇ ਕੱਪੜੇ ਉਹਦੇ ਪਿੰਡੇ ਤੋਂ ਵੱਖ ਕਰ ਦਿੱਤੇ ਨਿਰੰਜਨ ਨੇ। ਇੱਕ ਪੀੜ ਉਹਦਾ ਅੰਦਰੋਂ ਅੰਦਰੀ ਜਿਸਮ ਚੀਰਦੀ ਉਸਦੇ ਸਿਰ ਨੂੰ ਚੜ੍ਹ ਗਈ। ਉਹਨੇ ਦੋਵੇਂ ਹੱਥਾਂ ਵਿੱਚ ਮੰਜੇ 'ਤੇ ਵਿਛਾਈ ਚਾਦਰ ਘੁੱਟ ਕੇ ਫੜ ਲਈ। ਚਾਦਰ ਖੂਨ ਦੇ ਨਾਲ ਲੱਥ-ਪੱਥ ਹੋ ਗਈ, ਪਰ ਨਿਰੰਜਨ ਨੂੰ ਹੋਸ਼ ਕਿੱਥੇ ਸੀ? ਉਹਨੂੰ ਨਸੀਰਾਂ ਦੀ ਨਾ ਪਰਵਾਹ ਸੀ, ਨਾ ਉਹਦੇ ਦਰਦ ਦੀ, ਕਿਉਂਕਿ ਖੋਤੇ ਦੇ ਕੰਨਾਂ ਵਰਗੇ 10-10 ਦੇ 250 ਨੋਟ ਦਿੱਤੇ ਸੀ ਉਹਨੇ ਜਾਗਰ ਨੂੰ। ਨਸੀਰਾਂ ਦੇ ਸਾਰੇ ਸਰੀਰ ਵਿੱਚੋਂ ਚੀਸਾਂ ਉੱਠ ਰਹੀਆਂ ਸਨ। ਅਗਲੀ ਸਵੇਰ ਉਹਦੇ ਤੋਂ ਉੱਠਿਆ ਨਾ ਗਿਆ। ਉਸ ਦੀਆਂ ਲੱਤਾਂ ਵਿੱਚ ਜਿਵੇਂ ਜਾਨ ਹੀ ਨਾ ਹੋਵੇ। ਫੇਰ ਵੀ ਕੋਸ਼ਿਸ਼ ਕਰਕੇ ਉਹਨੇ ਹੰਭਲਾ ਮਾਰਿਆ ਤੇ ਉੱਠ ਖੜ੍ਹੀ ਹੋਈ। ਨਿਰੰਜਨ ਕੋਲ ਪਰਲੇ ਮੰਜੇ 'ਤੇ ਪਿਆ ਫੌਜੀ ਹੋਈ ਮੱਝ ਵਾਂਗ ਘੁਰਾੜੇ ਮਾਰ ਰਿਹਾ ਸੀ। ਨਸੀਰਾਂ ਨੇ ਸੋਚਿਆ, ਪਹਿਲਾਂ ਰਸੋਈ ਜਾ ਕੇ ਰੋਟੀ ਟੁੱਕ ਕਰ ਲਵਾਂ, ਸ਼ਾਇਦ ਇਹਨਾਂ ਡਿਊਟੀ ਜਾਣਾ ਹੋਊਗਾ, ਕਿਉਂਕਿ ਮੰਗਲ ਨੇ ਕਿਹਾ ਸੀ ਮੁੰਡਾ ਪੁਲਿਸ ਵਿੱਚ ਆ। ਨਸੀਰਾਂ ਨੇ ਸਾਰਾ ਕੰਮ ਨਿਬੇੜ ਲਿਆ, ਪਰ ਉਹ ਤਾਂ ਉਸੇ ਤਰ੍ਹਾਂ ਹੀ ਸੁੱਤਾ ਪਿਆ ਸੀ। ਨਾ ਹੀ ਕੋਈ ਆਂਢ ਗੁਆਂਢ ਵਿੱਚੋਂ ਨਸੀਰਾਂ ਨੂੰ ਦੇਖਣ ਆਈ ਸੀ, ਨਾ ਕੋਈ ਸ਼ਗਨ ਦੇਣ। ਨਿਰੰਜਨ ਵੱਡਾ ਦਿਨ ਚੜ੍ਹੇ ਉੱਠਿਆ ਤੇ ਬਾਜੀ ਵਾਲੇ ਕੁੱਕੜਾਂ ਨੂੰ ਬਦਾਮ ਖਵਾਉਣ ਲੱਗ ਪਿਆ। ਉਹਨੇ ਕੁੱਕੜ ਅਤੇ ਕਬੂਤਰ ਰੱਖੇ ਹੋਏ ਸਨ। ਦੁਪਹਿਰ ਤੱਕ ਕਿੰਨੇ ਹੀ ਵਿਹਲੜਾਂ ਦਾ ਮਜਮਾ ਵਿਹੜੇ ਵਿੱਚ ਲੱਗ ਗਿਆ। ਨਸੀਰਾਂ ਨੂੰ ਸਭ ਲਈ ਰੋਟੀ ਬਣਾਉਣ ਦਾ ਹੁਕਮ ਹੋ ਗਿਆ। ਨਸੀਰਾਂ ਕੰਧ ਦੇ ਨਾਲ ਟੇਢਾ ਮੰਜਾ ਖੜ੍ਹਾ ਕਰਕੇ ਉੱਤੇ ਪੱਲੀ ਪਾ ਕੇ ਡੱਬ ਖੜੱਬੀ ਜਿਹੀ ਛਾਂ ਕਰਕੇ ਰੋਟੀਆਂ ਪਕਾਉਣ ਲੱਗ ਪਈ। ਧੁੱਪ ਨਾਲ ਉਹਦਾ ਮੂੰਹ ਲਾਲ ਹੋ ਗਿਆ। ਮੁੜ੍ਹਕੇ ਨਾਲ ਉਹਦਾ ਰੰਗ ਚੋ ਕੇ ਪਰਾਂਤ ਵਿੱਚ ਡਿੱਗਣ ਲੱਗਾ। ਉਹਨੂੰ ਲੋਕ ਗੀਤ ਦੇ ਬੋਲਾਂ ਦੀ ਅੱਜ ਸਮਝ ਲੱਗੀ। ਰੰਗ ਚੋ ਕੇ ਪਰਾਂਤ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ। ਖੁਸ਼ੀ ਵਿੱਚ ਗਾਏ ਜਾਣ ਵਾਲੇ ਇਸ ਗੀਤ ਦੀ ਅਸਲੀਅਤ ਕਿੰਨੀ ਭਿਆਨਕ ਸੀ, ਉਸ ਨੂੰ ਅੱਜ ਸਮਝ ਆ ਗਈ ਸੀ। ਵਿਚੋਲੇ ਨੇ ਕਿਹਾ ਸੀ ਕਿ ਮੁੰਡਾ ਪੁਲਿਸ ਵਿੱਚ ਆ, ਪਰ ਏਦਾਂ ਦਾ ਤਾਂ ਕੁਝ ਵੀ ਨਹੀਂ ਸੀ। ਨਿਰੰਜਨ ਤਾਂ ਸਗੋਂ ਵੈਲੀ ਸੀ। ਆਸ-ਪਾਸ ਦੇ ਲੋਕ ਉਹਨੂੰ ਨੰਜੀ ਪੁਲਸੀਆ ਕਹਿੰਦੇ ਜ਼ਰੂਰ ਸੀ, ਕਿਉਂਕਿ ਉਹ ਬਲੈਕੀਆ ਸੀ। ਕਦੇ ਫਰੀਦਕੋਟ ਵਾਲੀ ਪੁਲਿਸ ਲੈ ਜਾਂਦੀ, ਕਦੇ ਫਿਰੋਜ਼ਪੁਰ ਉਹਦੀ ਪੇਸ਼ੀ ਹੁੰਦੀ ਸੀ। ਜ਼ਿਆਦਾਤਰ ਥਾਣਿਆਂ ਹਵਾਲਾਤਾਂ ਵਿੱਚ ਰਹਿਣ ਕਰਕੇ ਲੋਕਾਂ ਉਹਦੀ ਛੇੜ ਹੀ ਪੁਲਸੀਆ ਪਾ ਦਿੱਤੀ ਸੀ ਕਿ ਭਾਈ ਇਹ ਤਾਂ ਪੁਲਸੀਆ, ਜਦੋਂ ਵੇਖੋ ਥਾਣੇ ਵਿੱਚ ਹੀ ਹੁੰਦਾ ਹੈ। ਨਸੀਰਾਂ ਨੇ ਇਹ ਦੁੱਖ ਵੀ ਅੰਦਰ ਹੀ ਪਿਆ ਪੀ ਲਿਆ। ਨਿਰੰਜਨ ਸਾਰਾ ਦਿਨ ਵਿਹਲੜਾਂ ਦਾ ਇਕੱਠ ਕਰੀ ਰੱਖਦਾ। ਕਦੇ ਇਕੱਠੇ ਹੋ ਕਿਸੇ ਦਾ ਕਬਜ਼ਾ ਛੁਡਾਉਣ ਚਲੇ ਜਾਂਦੇ, ਕਦੇ ਕਿਸੇ ਦੀ ਪੈਲੀ 'ਤੇ ਕਬਜ਼ਾ ਕਰਨ ਚਲੇ ਜਾਂਦੇ। ਕਿਤੇ ਕੁੱਕੜਾਂ ਦੀ ਬਾਜੀ ਜਾਂ ਕੁੱਕੜ ਛੱਡਦਾ, ਕਿਤੇ ਕੋਠੇ 'ਤੇ ਕਬੂਤਰ ਉਡਾਉਂਦਾ ਰਹਿੰਦਾ। ਦਾਰੂ ਦੇ ਘਰੇ ਡਰੰਮ ਪਾਈ ਰੱਖਦਾ, ਕਦੇ ਕੋਈ ਅਫ਼ੀਮ ਲੈਣ ਵਾਲਾ ਬੂਹੇ ਆ ਖੜ੍ਹਦਾ। ਏਦਾਂ ਹੀ ਨਸੀਰਾਂ ਦੇ ਵਿਆਹ ਨੂੰ ਇੱਕ ਮਹੀਨਾ ਬੀਤ ਗਿਆ। ਨਿਰੰਜਨ ਦਾ ਨਸੀਰਾਂ ਵਿੱਚ ਕੋਈ ਧਿਆਨ ਨਹੀਂ ਸੀ। ਉਹ ਤਾਂ ਉਹਦੇ ਲਈ ਦਿਨੇ ਰੋਟੀ ਟੁੱਕ ਪਕਾਉਣ ਵਾਲੀ ਤੇ ਰਾਤ ਨੂੰ ਬਿਸਤਰਾ ਨਿੱਘਾ ਕਰਨ ਵਾਲੀ ਕੋਈ ਚੀਜ਼ ਸੀ। ਇੱਕ ਦਿਨ ਨਿਰੰਜਨ ਕਿਸੇ ਕਬਜ਼ੇ 'ਤੇ ਗਿਆ ਹੋਇਆ ਸੀ, ਘਰ ਨਹੀਂ ਸੀ ਆਇਆ। ਪਹਿਲਾਂ ਨਸੀਰਾਂ ਨੇ ਕਬੂਤਰ ਖੁੱਡੇ ਵਿੱਚ ਤਾੜੇ ਤੇ ਫਿਰ ਕੁੱਕੜ ਤਾੜਨ ਲੱਗੀ ਤਾਂ ਕਿਤੇ ਉਹਦੇ ਤੋਂ ਇੱਕ ਕੁੱਕੜ ਬਾਹਰ ਰਹਿ ਗਿਆ, ਜਿਸ ਨੂੰ ਬਿੱਲੀ ਘੜੀਸ ਕੇ ਲੈ ਗਈ। ਉਹ ਕੀ ਜਾਣਦੀ ਸੀ ਕਿ ਨਿੱਕੀ ਜਿਹੀ ਗਲਤੀ ਉਹਦੇ ਕਿੰਨਾ ਵੱਡਾ ਕਹਿਰ ਕਰੇਗੀ। ਅਗਲੇ ਦਿਨ ਜਦ ਨਿਰੰਜਨ ਘਰ ਆਇਆ ਤਾਂ ਉਹਨੇ ਖੁੱਡਾ ਖੋਲ੍ਹਿਆ ਤਾਂ ਇੱਕ ਜ਼ੋਰਦਾਰ ਗੁੱਸੇ ਭਰੀ ਆਵਾਜ਼ ਉਹਨੇ ਮੂੰਹੋਂ ਕੱਢੀ, "ਨਸੀਰਾਂ!" ਨਿਰੰਜਨ ਦਾ ਸਰੀਰ ਗੁੱਸੇ ਦੇ ਨਾਲ ਕੰਬ ਰਿਹਾ ਸੀ। ਉਹਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹਿਆ ਹੋਇਆ ਸੀ। ਨਸੀਰਾਂ ਅੰਦਰ ਬੈਠੀ ਆਟਾ ਛਾਣ ਰਹੀ ਸੀ। ਇੱਕਦਮ ਕੜਕਵੀਂ ਆਵਾਜ਼ ਸੁਣ ਕੇ ਉਹ ਤ੍ਰਭਕ ਪਈ। ਉਹਦੇ ਹੱਥੋਂ ਆਟੇ ਵਾਲੀ ਛਾਣਨੀ ਛੁੱਟ ਕੇ ਪਰਾਤ ਵਿੱਚ ਜਾ ਡਿੱਗੀ। ਉਹ ਸਿਰ ਉੱਤੇ ਚੁੰਨੀ ਲੈ ਕੇ ਬਾਹਰ ਆ ਕੇ ਨਿਰੰਜਨ ਦੇ ਕੋਲ ਸਿਰ ਝੁਕਾ ਕੇ ਖੜ੍ਹ ਗਈ, ਜਿਵੇਂ ਕੋਈ ਬਹੁਤ ਵੱਡੀ ਗੁਨਾਹਗਾਰ ਹੋਵੇ। "ਨਸੀਰਾਂ, ਸੀਲ ਕੁੱਕੜ ਕਿੱਥੇ ਆ, ਚਿੱਟੇ ਖੰਭਾਂ ਵਾਲਾ?" ਨਸੀਰਾਂ ਕੀ ਬੋਲਣਾ ਸੀ, ਕਿਉਂਕਿ ਜ਼ੁਬਾਨ ਤਾਂ ਰੱਬ ਨੇ ਉਹਨੂੰ ਦਿੱਤੀ ਹੀ ਨਹੀਂ ਸੀ। ਹੁਣ ਤਾਂ ਵੈਸੇ ਵੀ ਉਸ ਕੋਲ ਕੋਈ ਜਵਾਬ ਨਹੀਂ ਸੀ। ਨਸੀਰਾਂ ਨੂੰ ਚੁੱਪ ਵੇਖ ਨਿਰੰਜਨ ਨੇ ਉਹਨੂੰ ਵਾਲਾਂ ਤੋਂ ਫੜ ਕੇ ਥੱਲੇ ਸੁੱਟ ਲਿਆ। ਪਤਾ ਨਹੀਂ ਕਿੰਨੀਆਂ ਮੁੱਕੀਆਂ ਲੱਤਾਂ ਉਹਦੇ ਜੜ ਦਿੱਤੀਆਂ। "ਦੱਸ, ਮੇਰੇ ਮਗਰੋਂ ਘਰੇ ਕਿਹੜੇ ਖਸਮ ਨੂੰ ਸੱਦ ਕੇ ਮੀਟ ਬਣਾ ਕੇ ਖਵਾਇਆ?" ਨਿਰੰਜਨ ਗੁੱਸੇ ਵਿੱਚ ਬੋਲੀ ਜਾ ਰਿਹਾ ਸੀ। ਉਸ ਤੋਂ ਬਾਅਦ ਗਾਲ੍ਹਾਂ ਤਾਂ ਉਹ ਕੱਢੀਆਂ ਜੋ ਸੁਣੀਆਂ ਵੀ ਨਾ ਜਾਣ। 15 ਸਾਲ ਪਹਿਲਾਂ ਮਰ ਚੁੱਕੀ ਨਸੀਰਾਂ ਦੀ ਮਾਂ ਵੀ ਉਹਨੇ ਗਾਲ੍ਹਾਂ ਵਿੱਚ ਪੁਣ ਦਿੱਤੀ। ਨਸੀਰਾਂ ਦੇ ਉੱਪਰਲੇ ਬੁੱਲ੍ਹ ਦੇ ਵਿੱਚੋਂ ਖੂਨ ਵਗ ਰਿਹਾ ਸੀ, ਪਰ ਉਹ ਖਾਮੋਸ਼ ਪਈ ਸਾਰਾ ਜ਼ੁਲਮ ਸਹਿੰਦੀ ਰਹੀ ਕਿਸੇ ਜਾਨਵਰ ਵਾਂਗ। ਪਰ ਹਾਲੇ ਤਾਂ ਉਹਦੇ ਦੁੱਖਾਂ ਨੇ ਇੱਕ ਨਿੱਕੀ ਜਿਹੀ ਸ਼ੁਰੂਆਤ ਕੀਤੀ ਸੀ, ਬੜਾ ਵੱਡਾ ਇੱਕ ਕਹਿਰ ਟੁੱਟਣਾ ਹਾਲੇ ਬਾਕੀ ਸੀ। ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।